ਤਿੰਨ ਪਿੰਡਾਂ ਦੀਆਂ ਨੇ ਨਰੇਗਾ ਦੀਆਂ ਭੈਣਾਂ ਲੱਗੀਆਂ ਹੋਈਆਂ ਨੇ, ਨਾਲ ਦਾਈ ਬਜ਼ੁਰਗ ਟੀਮਾਂ ਲੱਗੀਆਂ ਹੋਈਆਂ ਨੇ, ਤਾਂ ਸਭ ਦਾ ਧੰਨਵਾਦ। ਡੇਰਾ ਸੱਚਾ ਸੌਦਾ ਦੀ ਮੈਨੇਜਮੈਂਟ ਕਮੇਟੀ, ਵੱਖ-ਵੱਖ ਇਲਾਕਿਆਂ ਦੇ ਜ਼ਿੰਮੇਵਾਰ, ਸਟੇਟ ਕਮੇਟੀ ਦੇ।
ਬਲਦੇਵ ਕ੍ਰਿਸ਼ਨ 85 ਮੈਂਬਰ ਪੰਜਾਬ।
ਕਿਵੇਂ ਇਸ ਤਰ੍ਹਾਂ ਦਾ ਆਹ ਦੱਸੋ ਜੀ, ਪਹਿਲਾਂ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ? ਡੇਰਾ ਸੱਚਾ ਸੌਦਾ ਦੇ ਸੇਵਾਦਾਰ ਲੱਗ ਰਹੇ ਨੇ, ਕਿੰਨਾ ਕੁ ਪਾੜ ਆ, ਕਿੰਨਾ ਕੁ ਪੂਰ ਲਿਆ, ਇਹਦੇ ਬਾਰੇ ਪੂਰੀ ਜਾਣਕਾਰੀ ਦਿਓ ਜੀ ਬਾਈ।
ਇਹ 60 ਫੁੱਟ ਦੇ ਕਰੀਬ ਹੈ ਤਕਰੀਬਨ ਪਾੜ। ਤੇ ਰਾਤ ਸਾਡੇ ਨਾਲ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦੇ ਨਾਲ ਰਾਤ 8 ਵਜੇ ਸੰਪਰਕ ਕੀਤਾ ਸੀਗਾ। ਰਾਤ 8 ਵਜੇ ਤੋਂ ਲਗਾਤਾਰ ਡੇਰਾ ਸੱਚਾ ਸੌਦਾ ਦੀ Green-S ਵੈਲਫੇਅਰ ਜੋ ਸੰਗਠਨ ਆ ਉਹ ਇੱਥੇ ਲੱਗਿਆ ਹੋਇਆ ਔਰ ਆਪਣੀਆਂ ਸੇਵਾ ਨਿਭਾ ਰਹੇ ਨੇ ਲਗਾਤਾਰ। ਰਾਤ ਦਾ ਕੰਮ ਆ, 12 ਵਜੇ ਤੱਕ ਰਾਤ ਕੰਮ ਕੀਤਾ ਸੀ, ਸਵੇਰੇ ਫੇਰ ਜਲਦੀ ਸ਼ੁਰੂ ਕਰਤਾ। ਤਕਰੀਬਨ 40 ਕੁ ਫੁੱਟ ਦੇ ਕਰੀਬ ਇਹ ਪੂਰ ਹੋ ਗਿਆ, 20 ਕੁ ਫੁੱਟ ਹਜੇ ਬਾਕੀ ਆ। ਇਹ ਵੀ 5-4 ਘੰਟਿਆਂ ਦੇ ਵਿੱਚ ਕੰਪਲੀਟ ਹੋ ਜੂ। ਥੋੜ੍ਹਾ ਜਿਹਾ ਹਜੇ ਸਾਨੂੰ ਜੋ ਸਮਾਨ ਚਾਹੀਦਾ ਉਹ ਸਪੀਡ ਨਾਲ ਨਹੀਂ ਮਿਲ ਰਿਹਾ, ਜੇ ਮਿਲੇ ਤਾਂ ਇਹ ਜਲਦੀ ਵੀ ਹੋ ਸਕਦਾ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਸਾਨੂੰ ਦਿੱਕਤਾਂ ਆ ਰਹੀਆਂ ਨੇ। ਵੈਸੇ ਰਾਤ ਦਾ ਸਾਰਾ ਜਿਵੇਂ ਸਾਡੇ ਗੁਰੂ ਜੀਆਂ ਦੀ ਸਿੱਖਿਆ ਉਸ 'ਤੇ ਚੱਲਦੇ ਹੋਏ ਸਾਰੀ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦਾ Green-S ਵੈਲਫੇਅਰ ਫੋਰਸ ਸੰਗਠਨ ਲਗਾਤਾਰ ਆਪਣੇ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ, ਜਿਵੇਂ 168 ਮਾਨਵਤਾ ਭਲਾਈ ਦੇ ਕੰਮ ਨੇ ਗੁਰੂ ਜੀ ਦੀ ਸਿੱਖਿਆ ਮੁਤਾਬਕ, ਉਹਨਾਂ ਦੇ ਵਿੱਚ ਇਹ ਵੀ ਇੱਕ ਕੰਮ ਆ, ਤਾਂ ਇਹ ਲਗਾਤਾਰ ਸਾਧ ਸੰਗਤ ਕਰ ਰਹੀ ਆ ਔਰ ਜਲਦੀ ਪੂਰ ਕਰ।
ਕਿੰਨੇ ਪਿੰਡਾਂ ਦਾ ਰਕਬਾ ਹੈਗਾ ਜਿੱਥੇ ਇਹ ਪਾਣੀ ਫਿਰ ਚੁੱਕਿਆ ਤੇ ਫਸਲ ਜਿਹੜੀ ਹੈਗੀ ਆ ਉਹ ਖਰਾਬ ਹੋਈ ਆ, ਉਹਦੇ ਬਾਰੇ ਵੀ ਥੋੜੀ ਜਾਣਕਾਰੀ।
ਵੈਸੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਪਿੰਡਾਂ ਦਾ ਰਕਬਾ, ਚੱਠੇ ਨਨਹੇੜੇ ਔਰ ਖੜਿਆਲ ਦਾ, ਕਾਫੀ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਆ, ਕਿਉਂਕਿ ਕਾਫੀ ਜ਼ਿਆਦਾ ਪਾਣੀ ਫੈਲ ਗਿਆ। ਅਗਰ ਪ੍ਰਬੰਧ ਸਾਨੂੰ ਸਮਾਨ ਰਾਤ ਦਾ ਹੀ ਮਿਲ ਜਾਂਦਾ ਤਾਂ ਜਲਦੀ ਹੋ ਸਕਦਾ ਸੀ, ਇਸ ਦਾ ਨੁਕਸਾਨ ਬਹੁਤ ਜ਼ਿਆਦਾ ਕਿਸਾਨਾਂ ਦਾ।
ਹੁਣ ਕਿੰਨਾ ਸਮਾਂ ਹੋਰ, ਜਿਵੇਂ ਸੇਵਾਦਾਰ ਪੂਰੇ ਜੁਟੇ ਹੋਏ ਨੇ, ਰਾਤ ਦੇ ਤੁਸੀਂ ਦੱਸ ਰਹੇ ਹੋ ਸਮਾਂ ਹੁਣ ਵੀ 11 ਦੇ ਕਰੀਬ ਹੋ ਚੱਲਿਆ, ਵੀ ਹੁਣ ਕਿੰਨਾ ਸਮਾਂ ਹੋਰ ਚਾਹੀਦਾ ਜਿਹੜਾ ਇਹਨੂੰ ਬੰਨ ਪੂਰਿਆ ਜਾਊਗਾ?
ਵੈਸੇ 5-4 ਘੰਟਿਆਂ ਦੇ ਵਿੱਚ ਕੰਪਲੀਟ ਹੋ ਸਕਦਾ ਅਗਰ ਸਾਨੂੰ ਸਮਾਨ ਜਲਦੀ ਮਿਲ ਜੇ, ਕਿਉਂਕਿ ਸਾਨੂੰ ਸਮਾਨ ਪ੍ਰੋਪਰ ਤਰੀਕੇ ਨਾਲ ਮਿਲ ਨਹੀਂ ਰਿਹਾ ਜੋ ਮਿਲਣਾ ਚਾਹੀਦਾ।
ਪ੍ਰਸ਼ਾਸਨ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਵੀ ਪਿੱਛੋਂ ਪਾਣੀ ਬੰਦ ਕਰਾਉਣ ਦਾ ਕਿਹਾ ਗਿਆ ਸੀਗਾ ਪਿੰਡਾਂ ਦੇ ਜਿਹੜੇ ਮੋਤਬਰ ਪਤਵੰਤੇ ਨੇ, ਪਿੱਛੋਂ ਹੁਣ ਪਾਣੀ ਘਟਿਆ ਲੱਗ ਰਿਹਾ ਤੁਹਾਨੂੰ ਕੁਛ? ਕਿਉਂਕਿ ਬੰਨ ਪਾਣੀ ਘਟਣ ਦੇ ਨਾਲ ਜਲਦੀ ਜਿਹੜਾ ਹੈਗਾ ਪੂਰਿਆ ਜਾਊਗਾ।
ਰਾਤ ਤਾਂ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਸੀ। ਰਾਤ ਕਾਫੀ ਸਾਡੇ ਸੇਵਾਦਾਰਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਕਿਉਂਕਿ ਵਹਾਅ ਵੀ ਤੇਜ਼ ਸੀ ਔਰ ਬੰਨ ਵੀ 60 ਦਾ 60 ਫੁੱਟ ਤਕਰੀਬਨ ਇਹ ਖੁੱਲ੍ਹਾ ਸੀ। ਤਾਂ ਹੌਲੀ ਹੌਲੀ ਸਾਰਿਆਂ ਨੇ ਮਿਹਨਤ ਇੰਨੀ ਕਰੀ, ਮਿਹਨਤ ਦੇ ਨਾਲ 40 ਫੁੱਟ ਕੰਪਲੀਟ ਹੋ ਗਿਆ। ਹੁਣ ਥੋੜ੍ਹਾ ਪਾਣੀ ਘਟਿਆ, ਥੋੜ੍ਹਾ ਪਾਣੀ ਘਟਿਆ, ਪਰ ਵਹਾਅ ਹਜੇ ਵੀ ਪਾਣੀ ਦਾ ਤੇਜ਼।
ਠੀਕ ਹੈ ਜੀ, ਧੰਨਵਾਦ। ਕੀ ਨਾਮ ਆ ਜੀ?
ਆਪਣਾ ਜੀ ਸਰਪੰਚ ਲਾਭ ਸਿੰਘ, ਪਿੰਡ ਖੜਿਆਲ।
ਕਿੰਨਾ ਕੁ ਜਿਹੜਾ ਹੈਗਾ ਹੁਣ ਰਾਤ ਦਾ ਲੱਗਿਆ ਇਹ ਪਾੜ ਤੁਸੀਂ ਪੂਰਨ ਵਾਸਤੇ ਲੱਗ ਰਹੇ ਹੋ, ਕਿਵੇਂ ਕਿੰਨਾ ਕੁ ਹੋ ਗਿਆ ਇਹ?
ਤਕਰੀਬਨ ਜੀ ਅੱਧਾ ਤਾਂ ਅੱਧੇ ਦੇ ਨੇੜੇ ਤਾਂ ਪਹੁੰਚ ਚੁੱਕੇ ਆਪਾਂ ਜੀ।
ਅੱਛਾ ਜੀ।
ਬਾਕੀ ਅੱਧਾ ਅਸੀਂ ਮਤਲਬ ਸ਼ਾਮ ਤੱਕ ਹੋ ਜੂ ਪੂਰਾ ਕੰਪਲੀਟ ਕਰ ਲਾਂਗੇ। ਅਸੀਂ ਆਸ ਰੱਖਦੇ ਹਾਂ ਸ਼ਾਮ ਤੱਕ ਹੋ ਹੀ ਜਾਊਗਾ ਜੀ।
ਪੂਰਾ ਸਮਾਨ ਹੈਗਾ ਤੁਹਾਡੇ ਕੋਲ ਇਹਨੂੰ ਬੰਦ ਕਰਨ ਵਾਸਤੇ? ਪੂਰੇ ਪ੍ਰਬੰਧ ਜਿਹੜਾ ਹੈਗਾ, ਪ੍ਰਸ਼ਾਸਨ ਤੁਹਾਡਾ ਪੂਰਾ ਸਾਥ ਦੇ ਰਿਹਾ?
ਅਜੇ ਮਤਲਬ ਥੈਲਿਆਂ ਦੀ ਕਮੀ ਬਹੁਤ ਮਹਿਸੂਸ ਕੀਤੀ ਜਾ ਰਹੀ ਹੈ ਜੀ ਅਸੀਂ। ਜੇ ਥੈਲੇ ਮਿੱਟੀ ਤਾਂ ਚਲੋ ਆ ਜੂ, ਥੈਲਿਆਂ ਦੀ ਬਹੁਤ ਕਮੀ ਹੈ ਜੀ।
ਮਿੱਟੀ ਆ ਰਹੀ ਹੈ ਜੀ, ਮਿੱਟੀ ਨਹੀਂ ਆ ਰਹੀ ਉਨੀ ਜੀ।
ਘੱਟ ਤੋਂ ਘੱਟ 2000 ਥੈਲਾ ਚਾਹੀਦਾ ਸਾਨੂੰ। ਜੇ ਉਹ ਆ ਜਾਂਦੇ ਉਹਨੂੰ ਤਕਰੀਬਨ ਬੰਨ ਪੂਰੇ ਜਾ ਸਕਦਾ ਸੀ।
ਨਹੀਂ, ਪ੍ਰਸ਼ਾਸਨ ਨਾਲ ਤੁਸੀਂ ਇਹਦੇ ਨਾਲ ਰਾਬਤਾ ਨਹੀਂ ਹੋਇਆ ਵੀ ਤੁਸੀਂ ਇਹਨੂੰ ਜਿਹੜੇ ਥੈਲੇ ਹੈਗੇ ਨੇ ਤੁਹਾਨੂੰ ਘਾਟ ਆ ਉਹਨਾਂ
ਕੰਟਰੋਲ ਨਹੀਂ ਹੋ ਰਿਹਾ।
ਮੈਂ ਜੀ ਸਵੇਰੇ 8 ਵਜੇ ਦਾ ਰਾਬਤਾ ਕਰਨ ਲੱਗ ਰਿਹਾ, ਉਹ ਕਹਿੰਦੇ ਜੀ ਆ ਰਹੇ ਨੇ, ਆ ਰਹੇ ਨੇ।
ਦੀ?
ਹੁਣ ਤਕਰੀਬਨ 400 ਥੈਲਾ ਆਇਆ। ਹੁਣ ਦੇਖੋ ਟਾਈਮ ਕਿੰਨਾ ਹੋ ਗਿਆ, 11:30 ਹੋਏ, 400 ਥੈਲਾ ਹੁਣ ਆਇਆ ਜੀ। ਅਜੇ ਕਹਿੰਦੇ ਆਉਣ ਦਾ ਰਸਤੇ 'ਚ ਹੋਰ ਆ ਰਹੇ ਨੇਗੇ।
ਠੀਕ ਹੈ ਜੀ। ਕਿੰਨੇ ਕੁ ਜਿਹੜੀ ਫਸਲ ਦੇ ਵਿੱਚ ਹੁਣ ਤੱਕ ਤੁਹਾਨੂੰ ਲੱਗ ਰਿਹਾ ਵੀ ਪਾਣੀ ਫਿਰ ਚੁੱਕਿਆ ਤੇ ਨੁਕਸਾਨ ਜਿਹੜਾ ਹੈਗਾ?
ਤਕਰੀਬਨ 1000 ਏਕੜ ਤਾਂ ਕਹਿ ਹੀ ਸਕਦੇ ਹਾਂ ਆਪਾਂ, ਤਕਰੀਬਨ 50 ਏਕੜ ਤਾਂ ਲਾ ਹੀ ਸਕਦੇ ਹਾਂ।
ਵਾਧੂ ਹੋ ਗਿਆ ਜੀ,
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਠੀਕ ਹੈ ਜੀ। ਕਦੋਂ ਤੱਕ ਹੁਣ ਲੱਗ ਰਿਹਾ ਤੁਹਾਨੂੰ ਇਹ ਜਿਹੜਾ ਹੈਗਾ ਬੰਦ ਹੋ ਜਾਊਗਾ?
ਇਹ ਫੌਜਾਂ ਦੇ ਗੱਟੇ ਖਿੰਡੇ ਪਏ ਨੇ, ਇਕੱਠੇ ਕਰ ਲਓ ਇੱਕ ਵਾਰੀ,
ਹਾਂਜੀ,
ਕਦੋਂ ਤੱਕ ਜਿਹੜਾ ਬੰਨ ਪੂਰਾ ਪੂਰਿਆ ਜਾ ਸਕਦਾ, ਕਿੰਨਾ ਟਾਈਮ ਹੋਰ ਲੱਗ ਸਕਦਾ?
ਜੇ ਆਪਾਂ ਨੂੰ ਮਤਲਬ
ਜੋ ਵੀ ਪ੍ਰਬੰਧਕ ਨੇ ਬਈ ਇੱਥੇ ਬੇਨਤੀ ਆ
ਇਹ ਸ਼ਾਮ ਤੱਕ ਹੋ ਸਕਦਾ ਜੀ, ਸ਼ਾਮ ਦੇ
ਸ਼ਾਮ ਤੱਕ ਹੋ ਜਾਊਗਾ ਜੀ, ਮਤਲਬ ਸ਼ਾਮ ਤੱਕ 100% ਚਾਂਸ।
ਗੱਟਿਆਂ ਦੀ ਕਮੀ ਆ, ਤੁਸੀਂ ਗੱਟੇ ਇੱਕ ਵਾਰੀ ਇਕੱਠੇ ਵੀ ਕਰੋ।
100%।
ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੀ ਜੁਟੇ ਨੇ, ਰਾਤ ਦੇ ਵੀ ਲੱਗ ਰਹੇ ਨੇ, ਇਹਨਾਂ ਬਾਰੇ ਕਿੰਨੇ ਕੁ ਸੇਵਾਦਾਰ ਲੱਗ ਰਹੇ ਨੇ, ਕਿਸ ਤਰ੍ਹਾਂ ਦਾ ਹੈਗਾ ਜਿਹੜਾ ਇਹਦੇ ਬਾਰੇ ਦਿਓ।
ਜਿਹੜੇ ਮਿਹਨਤ ਕਰਦੇ ਨੇ ਸੇਵਾਦਾਰ, ਉਹ ਫੇਰ ਮਿੱਟੀ ਇੰਨੀ ਜਾਂਦੀ ਆ।
ਇਹ ਤਾਂ ਹੁਣ ਮੈਂ ਦੇਖੋ ਇਹਨ ਗਿਣਤੀ ਦੇ ਅਣਗਿਣਤ ਲੱਗ ਰਹੇ ਨੇ, ਅਣਗਿਣਤ ਬਹੁਤ ਨੇ, ਨੇੜੇ ਤੇੜੇ ਪਿੰਡਾਂ ਤੋਂ, ਦੂਰ ਦੂਰ ਤੋਂ ਪਿੰਡ ਲੈਣੇ।
ਤਾਂ ਵੀਰਾਂ ਤੋਂ ਗੁੱਸਾ ਨਾ ਕਰੋ, ਤਾਂ ਗੱਟੇ
ਬਹੁਤ ਦੂਰ ਦੂਰ ਤੱਕ ਆਏ ਨੇ
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ, ਉਹਨਾਂ ਦੇ
ਮੰਗਾਓ, 5-5 ਦਾ ਇਕੱਠਾ ਮੰਗਾਓ,
ਸ਼ਾਬਾਸ਼।
ਸਹਿਯੋਗ ਨਾਲ ਹੀ ਮਤਲਬ ਜ਼ਿਆਦਾਤਰ ਕੰਮ ਨਿਪਟ ਰਿਹਾ ਜੀ।
ਇਕੱਠੇ ਗੱਟੇ ਮੰਗਾ ਲਓ, ਫਿਰ ਦੇਖੋ ਤੁਸੀਂ ਇੱਕ ਦਿਨ ਲਗਾਉਣੇ ਉਸੇ ਤਰ੍ਹਾਂ ਪਾਣੀ
ਕੱਲੇ ਕਹਿਣ ਦਾ ਕੰਮ ਨਹੀਂ ਜੀ ਇਹ, ਕੱਲੇ ਕਹਿਣ ਦਾ ਕੰਮ ਨਹੀਂ ਹੈਗਾ, ਸਾਰੀ ਸੰਗਤ ਦਾ ਜੀ।
ਵੈਸੇ ਪਿੰਡ ਦੇ ਲੋਕ ਵੀ ਨਾਲ ਲੱਗ ਰਹੇ ਨੇ, ਖੜਿਆਲ ਦੇ ਵੀ ਲੱਗ ਰਹੇ, ਚਿੱਠੇ ਦੇ ਵੀ ਲੱਗ ਰਹੇ ਨੇ।
ਬਹਾਰ ਨਾਲ ਜ਼ਿਆਦਾ ਖੜੀ ਹੁੰਦਾ, ਉਹਦੇ ਉੱਤੇ ਡਿੱਗੀ ਜਾਂਦੀਆਂ ਨੇ, ਪਾਣੀ ਖੜਾ ਰਹਿੰਦਾ ਜਿਹੜਾ।
ਇਹਨਾਂ ਦੇ ਸਹਿਯੋਗ ਨਾਲ ਮਤਲਬ ਕੰਮ ਸ਼ਾਮ ਤੱਕ ਕੰਪਲੀਟ ਹੋ ਜੂਗਾ।
ਤਾਂ ਬੇਨਤੀ ਆ,
ਗਿਣਤੀ ਦੇ ਵਿੱਚ ਪਹੁੰਚੇ ਨੇਗੇ, ਤਾਂ ਉਹਨਾਂ ਦਾ ਵੀ ਜਿੱਦਾਂ ਨੁਕਸਾਨ ਹੋਇਆ, ਸਾਨੂੰ ਬਹੁਤ ਡੇਰੇ ਨੂੰ ਇਸ ਗੱਲ ਦਾ ਦੁੱਖ ਵੀ ਕਿਸਾਨਾਂ ਦੀ ਜਿਹੜੀ ਫਸਲ ਹੈ ਦਾ ਨੁਕਸਾਨ ਹੋਇਆ। ਸਾਡੀ Shah Satnam Ji Green S welfare committee ਇੱਥੇ ਆ ਕੇ ਹਰ ਇੱਕ ਦਾ ਦੁੱਖ ਦੇ ਵਿੱਚ ਖੜਦੀ ਆ, ਤਾਂ ਇਹ ਨੁਕਸਾਨ ਨੂੰ ਰਾਤ ਦੀ ਲੱਗੀ ਹੋਈ ਆ, ਤਾਂ ਉਹਨੂੰ ਜਲਦੀ ਬੰਦ ਦੇ ਵਿੱਚ ਸਾਫ਼ ਕਰਕੇ ਅਸੀਂ ਕਰਕੇ ਫੇਰ ਹੀ ਅਸੀਂ ਦਮ ਲਵਾਂਗੇ।
ਤਿੰਨ ਪਿੰਡਾਂ ਦੀਆਂ ਨੇ ਨਰੇਗਾ ਦੀਆਂ ਭੈਣਾਂ ਲੱਗੀਆਂ ਹੋਈਆਂ ਨੇ, ਨਾਲ ਬਾਈ ਬਜ਼ੁਰਗ ਟੀਮਾਂ ਲੱਗੀਆਂ ਹੋਈਆਂ ਨੇ, ਤਾਂ ਸਭ ਦਾ ਧੰਨਵਾਦ। ਡੇਰਾ ਸੱਚਾ ਸੌਦਾ ਦੀ ਮੈਨੇਜਮੈਂਟ ਕਮੇਟੀ, ਵੱਖ-ਵੱਖ ਇਲਾਕਿਆਂ ਦੇ ਜ਼ਿੰਮੇਵਾਰ, ਸਟੇਟ ਕਮੇਟੀ ਦੇ ਜ਼ਿੰਮੇਵਾਰ ਬਾਈ।
ਗਿਣਤੀ ਦੇ ਵਿੱਚ ਪਹੁੰਚੇ ਨੇਗੇ, ਤਾਂ ਉਹਨਾਂ ਦਾ ਵੀ ਜਿੱਦਾਂ ਨੁਕਸਾਨ ਹੋਇਆ, ਸਾਨੂੰ ਬਹੁਤ ਡੇਰੇ ਨੂੰ ਇਸ ਗੱਲ ਦਾ ਦੁੱਖ ਵੀ ਕਿਸਾਨਾਂ ਦੀ ਜਿਹੜੀ ਫਸਲ ਹੈ ਦਾ ਨੁਕਸਾਨ ਹੋਇਆ। ਸਾਡੀ Shah Satnam Ji Green S welfare committee ਇੱਥੇ ਆ ਕੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਖੜਦੀ ਆ, ਤਾਂ ਇਹ ਨੁਕਸਾਨ ਨੂੰ ਨਾ ਝਾਰਦੀ ਹੋਈ ਰਾਤ ਦੀ ਲੱਗੀ ਹੋਈ ਆ।